ਸੋ ਆਪਣੇ ਆਪ ਨੂੰ ਸਮਝਣਾ ਪਏਗਾ। ਲੋਕਾਂ ਨੂੰ ਮਾੜਾ ਆਖਣਾ, ਸੰਸਾਰ ਨੂੰ ਮਾੜਾ ਆਖਣਾ, ਸਮਾਜ ਨੂੰ ਮਾੜਾ ਆਖਣਾ। ਬਿਰਲਾ ਹੈ ਭਗਤ ਜੋ ਆਪਣੀ ਗਲਤੀ ਮੰਨਦਾ ਹੈ। ਅਸੀਂ ਹਰੀ ਦੀ ਕੀ ਸਮਝ ਕੀਤੀ, ਜੋ ਸਾਰਿਆਂ ਨੂੰ ਹਰਾ ਭਰਾ ਕਰਨ ਵਾਲਾ ਹੈ। ਸੋ ਰੁੱਖ ਲਾਏ, ਰਵਾਂਦੇ ਨੂੰ ਚੁੱਪ ਕਰਾਇਆ, ਰਵਾਂਦੇ ਨੂੰ ਹਸਾਇਆ ਨਹੀਂ। ਸੋ ਅਸੀਂ ਸਾਰੇ ਸੁੱਖ ਮੰਗਦੇ ਹਾਂ, ਪਰ ਸੁੱਖ ਕਿਉਂ ਨਹੀਂ ਮਿਲਦਾ? ਸੋ ਦੂਸਰੇ ਨੂੰ ਅਸੀਂ ਦੁੱਖ ਦਿੰਦੇ ਹਾਂ ਨਾ, ਉਹੀ ਵਾਪਸ ਮਿਲੇਗਾ ਜੋ ਸਾਡੇ ਉੱਪਰ ਹੈ ਠਾਕਰ 'ਚ। ਸੋ ਜਿਹੜਾ ਕਰਮ ਕਰਨਾ ਹੈ, ਉਹਦੇ 'ਚ ਹੀ ਵਰਦਾਨ ਹੈ, ਉਹਦੇ 'ਚ ਹੀ ਸਰਾਪ ਹੈ। ਵੇਖ ਵੇਖ ਕੇ ਕਦਮ ਧਰਨਾ ਪਏਗਾ। ਸਾਰਿਆਂ ਨੂੰ ਆਜ਼ਾਦੀ ਹੈ। ਇਹ ਲੋਕਤੰਤਰ। ਸੋ ਇਹ ਮਨ ਤੇ ਆਪਣੇ ਇਹ ਠਾਕਰ ਦਾ ਰਾਜ ਕਰਨਾ ਪਏਗਾ, ਇਹਦੀ ਗੱਲ ਮੰਨਣੀ ਪਏਗੀ, ਫਿਰ ਤੂੰ ਨਾ ਦੁੱਖ ਪਾਏਗਾ। ਸੋ ਏਕ ਪਿਤਾ ਏਕ ਕੇ ਹਮ ਬਾਰਕ। ਸੋ ਇੱਕ ਪਿਤਾ ਹੈ ਸਾਡਾ। ਏਕਾ ਜਿਹੜਾ ਲੱਗਾ ਹੈ ਨਾ, ਇਹਦੀ ਸਮਝ ਲੱਗ ਗਈ ਨਾ, ਇੱਕ ਛੱਤ 'ਚ ਹੀ ਰਹਿੰਦੇ ਸੀ ਥੱਲੇ। ਪਰਿਵਾਰ ਦੇ ਮੈਂਬਰ ਕਹਾਣਾ ਹੋਰ ਗੱਲ ਹੈ, ਇੱਕ ਘਰ 'ਚ ਰਹਿਣਾ, ਸੋ ਮਿਲ ਜੁਲ ਕੇ ਰਹਿਣਾ ਹੋਰ ਗੱਲ ਹੈ। ਇਹ ਲੱਤਾਂ ਦਾ ਦਰਦ, ਬਾਹਾਂ ਦਾ ਦਰਦ, ਸਿਰ ਦਾ ਦਰਦ, ਪੇਟ ਦਾ ਦਰਦ ਇੱਕੋ ਹੀ ਹੈ। ਸੋ ਇਹ ਸੱਚ ਕੀ ਹੈ? ਜੇ ਅਸੀਂ ਆਪਣੇ ਫਰਜ਼ ਸਮਝਦੇ ਹਾਂ, ਇਹ ਸੱਚ ਹੈ, ਇਹੀ ਭਗਤੀ ਹੈ। ਇਹ ਵਿਰਲੇ ਹਨ ਸੱਚ ਦੇ ਵਪਾਰੀ। ਪ੍ਰਭ ਜੀ, ਪ੍ਰਭ ਜੀਉ ਖਸਮਾਂ ਨਾ ਕਰ ਪਿਆਰੇ, ਬੁਰੇ ਭਲੇ ਹਮ ਥਾਰੇ। ਠੀਕ ਹੈ, ਬੱਚਾ ਚਾਹੇ ਲਿਬੜਿਆ ਹੋਏ, ਕੁਛ ਹੋਏ, ਮਾਤਾ ਪਿਤਾ ਵਿਚਾਰਦੇ ਨਹੀਂ, ਜਦੋਂ ਹੱਥ ਕਰਦਾ ਨਾ, ਚੱਕਣ ਨੂੰ ਦਿਲ ਕਰਦਾ ਹੈ। ਬੱਚੇ ਵਾਲੀ ਮੱਤ ਧਾਰਨੀ ਪਏਗੀ। ਉਹ ਨਿਰਵੈਰ ਹੈ, ਨਿਰਭਉ ਹੈ। ਸੋ ਇਹ ਮੂਲ ਮੰਤਰ ਸਮਝਣਾ ਪਏਗਾ। ਜਿਵੇਂ ਅਸੀਂ ਪਾਠੀ ਬਹੁਤ ਪਾਠ ਕਰ ਲੈਂਦੇ ਹਾਂ, ਪੜ੍ਹਨਾ ਗੁਰਬਾਣੀ ਹੋਰ ਗੱਲ ਹੈ, ਜਾਪ ਕਰਨਾ ਪਏਗਾ, ਜਪਣਾ ਪਏਗਾ, ਸਮਝਣਾ ਪਏਗਾ, A to Z। ਸੋ ਇਹ ਆਖਰੀ ਔਰ ਪਹਿਲਾ ਮੌਕਾ ਮਿਲਿਆ ਹੈ। ਇੱਕ ਘਰ 'ਚ ਰਹਿਣਾ ਹੋਰ ਗੱਲ ਹੈ। ਅਸੀਂ ਮਾਤਾ ਪਿਤਾ ਨੂੰ ਮਿਲਦੇ ਹੀ ਨਹੀਂ, ਹਾਲ ਚਾਲ ਨਹੀਂ ਪੁੱਛਦੇ, ਕਦੀ ਲੱਤਾਂ ਘੁੱਟੀਆਂ, ਕਦੀ ਸੇਵਾ ਕੀਤੀ ਨਹੀਂ। ਸੋ ਇਹ ਮਨ ਕਦੀ ਬੁੱਢਾ ਨਹੀਂ ਹੁੰਦਾ। ਸੋ ਅਸੀਂ ਜਵਾਨ ਹਾਂ ਤਾਂ ਵੀ ਬੁੱਢੇ ਬੁੱਢੇ ਹਾਂ। ਸੋ ਬੁਰੇ ਕੰਮ ਲਈ ਸ਼ੇਰ ਬਣ ਜਾਂਦੇ ਹਾਂ, ਚੰਗੇ ਕੰਮਾਂ ਲਈ ਸੁਸਰੀ। ਸੋ ਇਹ ਬੇਨਤੀ ਕਰਨੀ ਹੈ, ਭਗਤ ਬਣਨਾ ਹੈ, ਸੂਰਾ ਬਣਨਾ ਹੈ, ਆਪਣੇ ਮਨ ਨਾਲ ਲੜਾਈ ਕਰਨੀ ਹੈ। ਪ੍ਰਭ ਜੀਉ ਖਸਮਾਨਾ ਕਰ ਪਿਆਰੇ, ਬੁਰੇ ਭਲੇ ਹਮ ਥਾਰੇ। ਸੋ ਆਪਣੇ ਆਪ ਨੂੰ ਸਰੈਂਡਰ ਕਰਨਾ ਪਏਗਾ। ਸੋ ਆਪਣੀ ਗਲਤੀ ਇਹ ਕੋਈ ਵਿਰਲਾ ਗੁਰਮੁਖ ਮੰਨਦਾ ਹੈ, ਉਹ ਗੁਰਮੁਖ ਹੈ। ਇਹ ਅਸੀਂ ਮਨ ਦਾ ਰਾਜ ਕੀਤਾ ਹੈ। ਸੋ ਮਨ ਦੀਆਂ ਕਰਾਂਗੇ, ਬਿਨ ਪਾਣੀ ਤੋਂ ਡੁੱਬ ਜਾਂਗੇ। ਇਹ ਲੂਣ ਦੀ ਡਲੀ ਸਮੁੰਦਰ ਦਾ ਅੰਤ ਲੈਣ ਗਈ, ਵਿੱਚੇ ਖੁਰ ਗਈ ਜੀ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦਾ ਸਾਹੋ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹੋ। ਬਿਲਾਵਲ ਮਹਲਾ ਤੀਜਾ। ਸਾਹਿਬ ਤੇ ਸੇਵਕ, ਸੇਵ ਸਾਹਿਬ ਤੇ, ਕਿਆ ਕੋ ਕਹੈ ਬਹਾਨਾ, ਐਸਾ ਇੱਕ ਤੇਰਾ ਖੇਲ ਬਣਿਆ ਹੈ, ਸਭ ਮਹਿ ਏਕ ਸਮਾਣਾ। ਸਤਿਗੁਰ ਪਰਚੈ ਹਰਿ ਨਾਮ ਸਮਾਣਾ, ਜਿਸ ਕਰਮ ਹੋਵੈ ਸੋ ਸਤਿਗੁਰ ਪਾਏ, ਅਨਦਿਨ ਲਾਗੈ ਸਹਿਜ ਧਿਆਨਾ। ਰਹਾਉ। ਕਿਆ ਕੋਈ ਤੇਰੀ ਸੇਵਾ ਕਰੇ, ਕਿਆ ਕੋ ਕਰੈ ਅਭਿਮਾਨਾ। ਜਬ ਆਪਣੀ ਜੋਤ ਖਿੱਚੈ, ਤੂੰ ਸੁਆਮੀ ਤਬ ਕੋਈ ਕਰੋ ਦਿਖਾ ਵਖਿਆਨਾ। ਆਪੇ ਗੁਰ ਚੇਲਾ ਹੈ ਆਪੇ, ਆਪੇ ਗੁਣੀ ਨਿਧਾਨਾ। ਜੋ ਆਪ ਚਲਾਏ ਤਿਵੈ ਕੋਈ ਚਾਲੈ, ਜਿਉ ਹਰ ਭਾਵੈ ਭਗਵਾਨਾ। ਕਹਿਤ ਨਾਨਕ ਤੂੰ ਸਾਚਾ ਸਾਹਿਬ, ਕੌਣ ਜਾਣੈ ਤੇਰੇ ਕਾਮਾ। ਇਕਨਾ ਘਰ ਮੈਂ ਦੇ ਵਡਿਆਈ, ਇਕ ਭਰਮ ਭਵੈ ਅਭਿਮਾਨਾ। ਕਹਿਤ ਨਾਨਕ ਤੂੰ ਸਾਚਾ ਸਾਹਿਬ, ਕੌਣ ਜਾਣੈ ਤੇਰੇ ਕਾਮਾ। ਇਕਨਾ ਘਰ ਮੈਂ ਦੇ ਵਡਿਆਈ, ਇਕ ਭਰਮ ਭਵੈ ਅਭਿਮਾਨਾ। ਸੋ ਇਹ ਕੀ ਪਖੰਡ ਕਰਦਾ ਹੈ, ਕੀ ਬਹਾਨੇ ਲਾਂਦਾ ਹੈ? ਇਹ ਫਾਰਮੈਲਟੀ ਪਖੰਡ, ਇਹ ਕਲਰ ਸਕੀਮਾਂ, ਇਹ ਨਹੀਂ ਚੱਲਣੀਆਂ। ਦੀਵਾ ਬਾਲਣਾ ਪਏਗਾ, ਗੁਰੂ ਦੀ ਮੱਤ ਧਾਰਨੀ ਪਏਗੀ, ਗੁਰਮੁਖ ਬਣਨਾ ਪਏਗਾ, ਮਨ ਦੀ ਮੱਤ ਛੱਡਣੀ ਪਏਗੀ। ਫਿਰ ਤੂੰ ਪਰੇਸ਼ਾਨ ਨਾ ਹੋਏਗਾ, ਖੋਜ ਕਰਨੀ ਪਏਗੀ ਜੀ। ਸੋ ਜਦੋਂ ਕੁਰਸੀ ਤੇ ਬੈਠੇਗਾ, ਪਰਮੇਸ਼ਰ ਨਾਲ ਇੱਕ ਮਿੱਕ ਹੋਏਗਾ, ਤੈਨੂੰ ਸਾਰੇ ਸਲਾਮਾਂ ਕਰਨਗੇ। ਸੋ ਉਹ ਆਇਆ ਹੋਇਆ, ਵੱਡਾ ਆਇਆ ਹੋਇਆ, ਉਹਦੀ ਜੋਤ ਆਈ ਹੋਈ ਹੈ। ਡਾਕਟਰ ਨੂੰ ਵਿਖਾਈਆਂ ਅੱਖਾਂ, ਡਾਕਟਰ ਕਹਿੰਦਾ, "ਬਾਪੂ ਜੀ, ਪਿੱਛੇ ਹੀ ਨਹੀਂ ਜੋਤ ਹੈਗੀ, ਪਿੱਛੇ ਜੋਤ ਦਿਖ ਰਹੀ ਹੈ ਅੱਖਾਂ 'ਚ।" ਸੋ ਸਾਰੇ ਉਹ ਅੱਖਾਂ, ਇਹ ਬਾਹਾਂ, ਲੱਤਾਂ, ਇਹ ਫੁੱਲ, ਪੱਤੇ, ਟਾਹਣੀਆਂ, ਸਭ ਕੁਛ ਉਹਦਾ ਹੀ ਰੂਪ ਹੈ, ਏਕੇ ਦਾ ਹੀ ਹੈ। ਅਸੀਂ ਵੀ ਉਹਦਾ ਹਿੱਸਾ ਹਾਂ। ਸੋ ਆਪਣੇ ਆਪ ਨੂੰ ਸਮਝਣਾ ਪਏਗਾ, ਜਾਣ ਪਛਾਣ ਕਰਨੀ ਪਏਗੀ, ਫਿਰ ਤੂੰ ਨਾ ਪਰੇਸ਼ਾਨ ਹੋਏਗਾ ਜੀ। ਵਿਰਲੇ ਹਨ ਜੋ ਇਹ ਸੱਚ ਦੀ ਪਛਾਣ ਕਰਦੇ ਹਨ, ਵਿਰਲੇ ਭਗਤ ਹਨ, ਵਿਰਲੇ ਸੂਰੇ ਹਨ ਜੋ ਆਪਣੇ ਨਾਲ ਸੰਘਰਸ਼ ਕਰਦੇ ਹਨ ਜੀ। ਸਵੇਰ ਦਾ ਭੁੱਲਿਆ ਘਰ ਨੂੰ ਸ਼ਾਮ ਨੂੰ ਘਰ ਆ ਜਾਏ, ਉਹ ਭੁੱਲਿਆ ਨਹੀਂ ਹੈ। ਹੋਸ਼ ਕਰਨੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ। ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ।